ਮੈਂ ਰਾਜਵੀਰ ਬਾਈ ਨੂੰ ਕਦੇ ਵੀ ਨਹੀਂ ਸੀ ਮਿਲਿਆ। ਮੈਂ ਉਹਨੂੰ ਬੰਦੇ ਨੂੰ ਇੱਕ ਵਾਰੀ ਮਿਲਿਆ ਬਸ, ਜਦੋਂ ਫਾਜ਼ਿਲਕੇ ਪਾਣੀ ਆਇਆ ਹੋਇਆ ਸੀ, ਹੜ੍ਹ ਆਏ ਹੋਏ ਸੀ। ਅਸੀਂ ਸੇਵਾ ਕਰਕੇ ਆਏ ਸੀ ਜਿਹੜੇ ਪਿੰਡ ਪਾਣੀ 'ਚ ਡੁੱਬੇ ਹੋਏ ਸੀ, ਤੇ ਰਾਜਵੀਰ ਬਾਈ ਨੇ ਜਾਣਾ ਸੀ। ਅਸੀਂ ਕਿਸ਼ਤੀਆਂ 'ਚੋਂ ਉਤਰੇ ਤੇ ਉਤਰਦੇ ਉਤਰਦੇ ਤੇ ਮੈਂ ਕਿਹਾ, "ਬਾਈ, ਸਤਿ ਸ਼੍ਰੀ ਅਕਾਲ।" ਕਹਿੰਦਾ, ਰਾਜਵੀਰ ਬਾਈ ਕਹਿੰਦਾ, "ਸਤਿ ਸ਼੍ਰੀ ਅਕਾਲ।" ਕਹਿੰਦਾ, "ਛੋਟੇ ਵੀਰ, ਮਿਲਣਾ ਸੀ, ਬਹੁਤ ਰੀਝ ਸੀ, ਪਰ," ਕਹਿੰਦਾ, "ਆਪਾਂ ਵੇਲੇ ਤੇ ਆਏ ਜੇ ਤੇ ਇਕੱਠੇ ਹੋਏ ਆ।" ਕਹਿੰਦਾ, "ਹੁਣ ਆਪਾਂ ਫੇਰ ਕਿਸੇ ਦਿਨ ਬਹਿਨੇ ਆ।" ਇੰਨੀ ਗੱਲ ਹੋਈ ਸਾਡੀ ਤੇ ਬਸ ਥੋੜੇ ਜਿਹੇ ਟਾਈਮ ਬਾਅਦ ਹੀ ਇਹਦਾ ਪਤਾ ਲੱਗਿਆ ਸਾਨੂੰ। ਗਿੱਲ ਬਾਈ ਨੂੰ ਫੋਨ ਆਇਆ, ਕਹਿੰਦੇ ਵੀ ਰਾਜਵੀਰ ਬਾਈ ਦਾ ਐਕਸੀਡੈਂਟ ਹੋ ਗਿਆ। ਅਸੀਂ ਉੱਥੇ ਹਸਪੀਟਲ ਗਏ। ਬਸ ਬਾਕੀ ਫਿਰ ਸਾਰੇ ਪੰਜਾਬ ਨੂੰ ਪਤਾ ਹੀ ਆ, ਸਾਰਿਆਂ ਨੇ ਦੁਆਵਾਂ ਕੀਤੀਆਂ। ਮੈਨੂੰ ਇਹ ਲੱਗਦਾ ਵੀ ਜਿਹੜੇ ਬੰਦੇ ਨੇ ਕਦੇ ਇਹ ਕਿਹਾ ਹੋਣਾ ਨਾ ਵੀ ਰਾਜਵੀਰ ਦਾ ਗਾਣਾ ਸੁਣ ਕੇ ਕਿਹਾ ਹੋਣਾ ਵੀ ਯਾਰ ਇਹ ਕੀ ਗਾਈ ਜਾਂਦਾ ਹੈ, ਇਹਦਾ ਗਾਣਾ ਵਧੀਆ ਨਹੀਂ, ਕਿਉਂਕਿ ਜਿੱਥੇ ਪਿਆਰ ਕਰਨ ਵਾਲੇ ਹੁੰਦੇ ਆ, ਉੱਥੇ ਤੁਹਾਨੂੰ ਹੇਟ ਕਰਨ ਵਾਲੇ ਵੀ ਹੁੰਦੇ ਆ, ਤੁਹਾਨੂੰ ਮਤਲਬ ਤੁਹਾਡੀ ਵਿਰੋਧਤਾ ਵਾਲੇ ਵੀ ਹੁੰਦੇ ਆ। ਇਹ ਜ਼ਿੰਦਗੀ ਦੇ ਦੋ ਪਹਿਲੂ ਆ। ਜੇ ਤੁਹਾਨੂੰ ਪਿਆਰ ਕਰਨ ਵਾਲੇ ਆ ਤਾਂ ਤੁਹਾਨੂੰ ਹੇਟ ਕਰਨ ਵਾਲੇ ਵੀ ਹੋਣਗੇ ਹੀ ਹੋਣਗੇ। ਸੋ ਉਹ ਬੰਦਿਆਂ ਨੇ ਵੀ ਦੁਆ ਕੀਤੀ ਰਾਜਵੀਰ ਲਈ, ਉਹ ਬੰਦਿਆਂ ਨੇ ਵੀ ਅਰਦਾਸ ਬੇਨਤੀ ਕੀਤੀ ਵੀ ਨਹੀਂ ਯਾਰ, ਕਿਸੇ ਦਾ ਪੁੱਤ ਨਹੀਂ ਜਾਣਾ ਚਾਹੀਦਾ, ਕਿਸੇ ਦਾ ਪੁੱਤ, ਕਿਸੇ ਦਾ ਭਾਈ, ਕਿਸੇ ਦਾ ਘਰ ਵਾਲਾ ਨਹੀਂ ਐਦਾਂ।